ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਕੱਲ ਛੇ ਜੂਨ ਉੱਨੀ ਸੌ ਚੁਰਾਸੀ ਸਿੱਖ ਕੌਮ ਦਾ ਇੱਕ ਬਹੁਤ ਮਹੱਤਵਪੂਰਨ ਦਿਨ ਸੀਗਾ, ਜਿਹਦੇ ਵਿੱਚ ਕੱਲ ਸਿੱਖਾਂ ਦੇ ਵਿੱਚ ਟਕਰਾਅ ਦੀ ਸਥਿਤੀ ਜਿਹੜੀ ਕਿ ਪੈਦਾ ਕੀਤੀ ਜਾ ਰਹੀ ਸੀਗੀ, ਉਸ ਤੋਂ ਬਚਣ ਵਾਸਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੇ ਆਪਣੀ ਸਿਆਣਪ ਨਾਲ ਸੰਦੇਸ਼ ਵੀ ਦਿੱਤਾ ਤੇ ਲੜਾਈ ਝਗੜੇ ਤੋਂ ਛੁਟਕਾਰਾ ਵੀ ਪਾ ਲਿਆ। ਜਿੰਨੀਆਂ ਜਥੇਬੰਦੀਆਂ ਗਈਆਂ, ਸਾਰੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਸੀ, ਕਿਸੇ 'ਚ ਹਿੰਮਤ ਨਹੀਂ ਪਈ ਉੱਥੇ ਬੋਲਣ ਦੀ, ਚੁੱਪਚਾਪ ਸਭ ਕੁਝ ਵੇਖਦੇ ਰਹੇ। ਮੈਂ ਕਹਿੰਦਾ ਵੀ ਜੋ ਇਹ ਸ਼ਹੀਦਾਂ ਦੇ ਸਥਾਨ ਤੇ ਜੋ ਕੱਲ ਪ੍ਰੋਗਰਾਮ ਹੋਇਆ, ਉਹ ਬਹੁਤ ਹੀ ਸ਼ਲਾਘਾਯੋਗ ਸੀਗਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੈਂ ਦਿਲੋਂ ਤਾਰੀਫ ਕਰਦਾ ਹਾਂ ਤੇ ਜਿਨ੍ਹਾਂ ਨੇ ਆਪਣੀ ਸੂਝ-ਬੂਝ ਨਾਲ ਅਰਦਾਸ ਜਰੀਏ ਸਿੱਖ ਕੌਮ ਨੂੰ ਸੰਦੇਸ਼ ਪੜ੍ਹ ਕੇ ਸੁਣਾਇਆ। ਗੱਲ ਇੱਥੇ ਇੱਕ ਹੋਰ ਵਿਚਾਰਨ ਵਾਲੀ ਗੱਲ ਹੈ ਕਿ ਇੱਕ ਮੀਡੀਆ ਜਿਹੜਾ ਵਿਕਾਊ ਮੀਡੀਆ ਹੈ, ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਾਰ-ਵਾਰ ਕਹਿ ਰਹੇ ਕਿ ਤੁਸੀਂ ਕੌਮ ਦੇ ਨਾਮ ਸੰਦੇਸ਼ ਨਹੀਂ ਦਿੱਤਾ, ਕੌਮ ਦੇ ਨਾਮ ਸੰਦੇਸ਼ ਨਹੀਂ ਦਿੱਤਾ। ਜਥੇਦਾਰ ਸਾਹਿਬ ਬੜੇ ਬੇਬਾਕੀ ਦੇ ਨਾਲ ਉਹਨਾਂ ਨੂੰ ਕਹਿ ਰਹੇ ਆ, ਤੁਸੀਂ ਹਾਜ਼ਰ ਹੀ ਨਹੀਂ ਸੀ, ਤੁਹਾਡਾ ਦਿਮਾਗ ਹਾਜ਼ਰ ਨਹੀਂ ਸੀਗਾ। ਜਦੋਂ ਮੈਂ ਅਰਦਾਸ ਕਰਕੇ ਅਰਦਾਸ ਦੇ ਵਿੱਚ ਉਦੋਂ ਜੋ ਸਿੱਖ ਕੌਮ ਦੇ ਨਾਮ ਸੰਦੇਸ਼ ਦੇਣਾ ਸੀ, ਉਹ ਹੀ ਅਰਦਾਸ ਦੇ ਰੂਪ ਦੇ ਵਿੱਚ ਹੀ ਮੈਂ ਸਿੱਖ ਕੌਮ ਨੂੰ ਸੰਦੇਸ਼ ਦਿੱਤਾ। ਤੇ ਇਹ ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੈਗੀ। ਇਹ ਜਿਹੜੀਆਂ ਜਾਣ ਬੁੱਝ ਕੇ ਸਿੱਖਾਂ ਦੇ ਵਿੱਚ ਦੁਬਿਧਾ ਪੈਦਾ ਕਰਨ ਲਈ ਕੁਝ ਸ਼ਰਾਰਤੀ ਅਨਸਰ, ਜਿਵੇਂ ਕਿ ਪਿੱਛੇ ਜੇ ਬਾਬਾ ਹਰਨਾਮ ਸਿੰਘ ਧੁੰਮਾ ਨੇ ਰੌਲਾ ਪਾਇਆ ਸੀ ਵੀ ਮੈਂ ਇਹ ਨਹੀਂ ਹੋਣ ਦੇਣਾ, ਉਹ ਨਹੀਂ ਹੋਣ ਦੇਣਾ, ਇਹ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਜੋ ਸਿੱਖ ਕੌਮ ਦੀ ਰੀਤ ਰਿਵਾਜ ਹੈ, ਜੋ ਗੁਰੂ ਸਾਹਿਬ ਦੀ ਮਰਿਆਦਾ ਹੈ, ਉਹਦੇ ਮੁਤਾਬਿਕ, ਸਿੱਖੀ ਸਿਧਾਂਤ ਮੁਤਾਬਿਕ ਕੱਲ ਜੋ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਜਿਹੜੇ ਉੱਥੇ ਭੁਝੰਗੀ ਸਿੰਘ ਸਿੰਘਣੀਆਂ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕੀਤੇ ਗਏ ਤੇ ਅਰਦਾਸ ਕੀਤੀ ਗਈ ਵੀ ਗੁਰੂ ਸਾਹਿਬ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ। ਦੇਖੋ, ਜਥੇਦਾਰ ਸਾਹਿਬ ਦੇ ਜੇ ਕੰਮਾਂ ਵੱਲ ਜਾਈਏ ਤੇ ਉਹਨਾਂ ਦੇ ਕੰਮ ਜਿਹੜੇ ਹੈਗੇ ਆ ਦੁਨੀਆ 'ਚ ਬੋਲ ਰਹੇ ਆ। ਹਰ ਇੱਕ ਜਿੰਨੇ ਉਹਨਾਂ ਦੇ ਵਿਰੋਧੀ ਵੀ ਸੀਗੇ, ਉਹ ਵੀ ਹੁਣ ਕਹਿਣ ਲੱਗ ਗਏ ਆ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਹੋਵੇ ਤੇ ਭਾਈ ਕੁਲਦੀਪ ਸਿੰਘ ਗੜਗੱਜ ਵਰਗਾ ਹੋਵੇ। ਉਹ ਯਾਰ, ਇੰਨੀ ਜਿੰਨ ਕੁੜੱਤਣ ਭਰ ਕੇ ਤੁਸੀਂ ਸਿੱਖ ਬਣ ਕੇ ਆਪਦੇ ਮਨਾਂ 'ਚ ਇੰਨਾ ਕੋੜ ਰੱਖੀ ਬੈਠੇ ਹੋ ਇੱਕ ਜਥੇਦਾਰ ਪ੍ਰਤੀ, ਕਿੱਥੇ ਤੁਹਾਡਾ ਛੁਟਕਾਰਾ ਹੋਏਗਾ? ਆਪਦੇ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਇਕਜੁੱਟ ਹੋ ਕੇ ਸਿੱਖ ਕੌਮ ਨੂੰ ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਸਾਹਿਬ ਥੱਲੇ, ਜਿਵੇਂ ਭਾਈ ਕੁਲਦੀਪ ਸਿੰਘ ਗੜਗੱਜ ਜੀ ਨੇ ਇਕੱਠਾ ਕੀਤਾ, ਇਸ ਤਰ੍ਹਾਂ ਇਕੱਠੇ ਹੋ ਕੇ ਸਿੱਖੀ ਦੀ ਚੜ੍ਹਦੀ ਕਲਾ ਦਾ ਕੋਈ ਨਾ ਕੋਈ ਤੁਸੀਂ ਅੱਗੇ ਪ੍ਰੋਗਰਾਮ ਬਣਾਓ। ਜਿਹੜੇ ਸਿੱਖ ਟੁੱਟੇ ਹੋਏ ਨੇ ਉਹਨਾਂ ਨੂੰ ਗੁਰੂ ਨਾਲ ਜੋੜੋ, ਜਿਵੇਂ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੀ ਨੇ ਮਿਸ਼ਨ ਸ਼ੁਰੂ ਕੀਤਾ ਹੈ, ਖੁਆਰ ਹੋਏ ਸਭ ਮਿਲੇਂਗੇ। ਕੱਲ ਇੱਕ ਮੈਂ ਦੇਖ ਰਿਹਾ ਸੀਗਾ ਮਾਨਸਾ ਦੇ ਵਿੱਚ ਇੱਕ ਪੀਟੀ ਟੀਚਰ ਸੀਗਾ, ਜਿਹੜਾ ਕਿ ਜਦੋਂ ਬੇਅੰਤ ਸਿੰਘ ਸਰਕਾਰ ਦਾ ਟਾਈਮ ਸੀਗਾ, ਉਹਦੇ ਦੌਰਾਨ ਉਹਨਾਂ ਨੇ ਬਹੁਤ ਸੰਗਤਾਂ ਨੂੰ, ਪਿੰਡ ਵਾਸੀਆਂ ਨੇ ਇਹ ਗੱਲ ਦੱਸੀ ਵੀ ਬਹੁਤ ਲੋਕਾਂ ਨੂੰ ਅੰਮ੍ਰਿਤਪਾਨ ਕਰਾਇਆ। ਅੰਮ੍ਰਿਤਪਾਨ ਕਰਾਉਣ ਕਰਕੇ ਉਸ ਨੂੰ ਹਿੱਟ ਲਿਸਟ ਤੇ ਆ ਕੇ ਉਸ ਬੰਦੇ ਦਾ ਮਰਡਰ ਕਰ ਦਿੱਤਾ ਗਿਆ ਜਾਂ ਉਹਨੂੰ ਖਤਮ ਕਰ ਦਿੱਤਾ ਗਿਆ। ਕੱਲ ਸਿੱਖ ਆਪਣੇ ਜਥੇਦਾਰ ਸਾਹਿਬ ਮਾਨਸਾ ਜ਼ਿਲ੍ਹੇ ਦੇ ਵਿੱਚ ਕੱਲ ਜਾਂ ਪਰਸੋਂ ਇੱਕ ਦੋ ਦਿਨ ਦੀ ਪ੍ਰੋਗਰਾਮ ਹੈ, ਉੱਥੇ ਗਏ, ਜਾ ਕੇ ਉਹਨਾਂ ਦੀ ਵਾਈਫ ਨੂੰ ਮਿਲੇ, ਉਹਨਾਂ ਦੇ ਬੇਟੇ ਨੂੰ ਮਿਲੇ ਤੇ ਉਹ ਮਾਤਾ ਜਿਹੜੀ ਸੀ ਇੰਨੀ ਕੁ ਪ੍ਰਭਾਵਿਤ ਹੋ ਗਈ ਕਿ ਉਹਦੇ ਬੋਲ ਜਿਹੜੇ ਨਾ ਸੁਣੇ ਨਹੀਂ ਜਾਂਦੇ, ਉਹਦੇ ਤੋਂ ਬੋਲਿਆ ਹੀ ਨਹੀਂ ਜਾਂਦਾ ਪਿਆ ਵੀ ਮੈਂ ਕੀ ਬੋਲਾਂ। ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਘਰੇ ਵੇਖ ਕੇ ਉਹਨਾਂ ਦੇ ਮੂੰਹ 'ਚ ਉਹ ਹੀ ਦੋ ਸ਼ਬਦ ਨਿਕਲੇ ਵੀ ਦੁੱਧ ਛਕਣ ਵਾਲੇ ਜਥੇਦਾਰ ਜਿਹੜੇ ਆ ਮੇਰੇ ਘਰੇ ਆਏ ਤੇ ਮੈਂ ਵਡਭਾਗੀ ਹਾਂ। ਉਹਨਾਂ ਨੂੰ ਜਥੇਦਾਰ ਸਾਹਿਬ ਨੇ ਸਨਮਾਨ ਦਿੱਤਾ ਤੇ ਉਹਨਾਂ ਦਾ ਸੁਪੁੱਤਰ ਸੀ, ਉਹਨੂੰ ਵੀ ਸਨਮਾਨ ਦੇ ਕੇ ਸ੍ਰੀ ਸਾਹਿਬ ਭੇਟ ਕਰਕੇ ਤੇ ਉਹਨੂੰ ਸ਼ਾਬਾਸ਼ ਦੇ ਕੇ ਤੇ ਕਲਾਵੇ 'ਚ ਲੈ ਕੇ ਜਥੇਦਾਰ ਸਾਹਿਬ ਨੇ ਕਿਹਾ ਵੀ ਪੁੱਤ ਦਾੜ੍ਹੀ ਕੇਸ ਰੱਖੋ, ਸਰਦਾਰ ਬਣੋ, ਸਿੰਘ ਸਜੋ, ਤੁਹਾਨੂੰ ਕਿਸੇ ਵੇਲੇ ਵੀ ਮੇਰੀ ਲੋੜ ਪੈਂਦੀ ਹੈ ਤੁਸੀਂ ਮੈਨੂੰ ਫੋਨ ਕਰੋ, ਮੈਂ ਤੁਹਾਡੇ ਕੋਲੇ ਹਾਜ਼ਰ ਹੋਵਾਂਗਾ। ਉਹ ਸਿੱਖ ਕੌਮ 'ਚ ਵੰਡੀਆਂ ਪਾਉਣ ਵਾਲਿਆਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ। ਉਹ ਜੇ ਤੁਸੀਂ ਨਹੀਂ ਕੁਛ ਕਰਨ ਜੋਗੇ, ਜਿਹੜੇ ਕਰਦੇ ਉਹਨਾਂ ਨੂੰ ਤਾਂ ਕਰ ਦਿਓ। ਕਿਉਂ ਤੁਸੀਂ ਇੱਕ ਰੋੜੇ ਬਣ ਕੇ ਵਿੱਚ ਰੁਕ ਜਾਂਦੇ ਹੋ? ਜਿਹੜੇ ਜਣੇ ਖਣੇ ਇੱਕ ਵਿਦਵਾਨ ਬਣੇ ਫਿਰਦੇ ਆ, ਫੇਸਬੁੱਕੀ ਇਹ ਵਿਦਵਾਨ, ਜਣੇ ਖਣੇ ਵਿਦਵਾਨ ਆ, ਉਹ ਆਪਦੀ ਵਿਦਵਾਨੀ ਘੋਟਣ ਲੱਗ ਪੈਂਦੇ ਆ। ਪਤਾ ਨਹੀਂ ਉਹ ਬੁੱਧੀਜੀਵੀ ਦਾ ਸਰਟੀਫਿਕੇਟ ਕਿੱਥੋਂ ਮਿਲਦਾ ਤੇ ਕੌਣ ਬਣਾ ਕੇ ਦਿੰਦਾ, ਜਿਹੜਾ ਹਰ ਇੱਕ ਬੁੱਧੀਜੀਵੀ ਬਣ ਕੇ ਆਣ ਕੇ ਟੀਵੀ ਚੈਨਲਾਂ ਤੇ ਬਹਿ ਕੇ ਡਿਬੇਟ ਕਰਨੀ ਸ਼ੁਰੂ ਕਰ ਦਿੰਦਾ। ਉਹਨੂੰ ਆਪਦੇ ਇਤਿਹਾਸ ਬਾਰੇ ਪਤਾ ਨਹੀਂ ਹੁੰਦਾ ਤੇ ਨਾ ਕੁਝ ਹੋਰ ਪਤਾ ਹੁੰਦਾ। ਇੱਕ ਇਸੇ ਤਰ੍ਹਾਂ ਹੀ ਵੀਡੀਓ ਵਾਇਰਲ ਹੋ ਰਹੀ ਹੈ, ਹਰਸਿਮਰਨ ਸਿੰਘ ਮੰਡ, ਮੰਡ ਨਹੀਂ ਉਹ ਗੰਦ ਹੈ। ਗੰਦ ਮੈਂ ਇਸ ਕਰਕੇ ਕਹਿ ਰਿਹਾ ਕਿ ਉਹ ਜਿੱਥੇ ਜਾਂਦਾ ਉਹ ਗੰਦ ਹੀ ਪਾਉਂਦਾ। ਉਹਨੇ ਕੱਲ ਹਿਮਾਚਲ ਦੇ ਵਿੱਚ ਜਾ ਕੇ ਤਿਰੰਗਾ ਝੰਡਾ ਲੈ ਕੇ ਇੱਕ ਅਜਿਹੇ ਬੋਲ ਬੋਲੇ ਜੋ ਕਿ ਪਵਾੜੇ ਦੀ ਜੜ੍ਹ ਹੈ। ਉਹ ਇਹ ਕਹਿ ਰਿਹਾ ਇਹ ਸਿੱਖਾਂ ਪ੍ਰਤੀ ਆ ਵੀ ਸਿੱਖ ਹੈ, ਪਰ ਕਿਨਾ ਉਹ ਵਿਕਿਆ ਹੋਇਆ ਸਿੱਖ ਹੈ, ਜਿਹਨੂੰ ਆਪਾਂ ਕਹਿੰਦੇ ਦਲਾਲ। ਉਹ ਦਲਾਲ ਬਣ ਕੇ ਇਹੋ ਜਿਹੇ ਸ਼ਬਦ ਸਿੱਖੀ ਪ੍ਰਤੀ ਬੋਲ ਰਿਹਾ ਵੀ ਹੁਣ ਤੁਸੀਂ ਹਿਮਾਚਲ 'ਚ ਵੜ ਕੇ ਵੇਖੋ ਜੀ, ਹੁਣ ਤੁਹਾਨੂੰ ਆਹ ਗੱਲ ਦੱਸਾਂਗੇ, ਹੁਣ ਤੁਹਾਨੂੰ ਆਹ ਕਰਾਂਗੇ, ਤੁਹਾਡਾ ਇਹ ਉਹ ਖਾਲਿਸਤਾਨ ਵੇਖਾਂਗੇ, ਤੁਹਾਨੂੰ ਤੁਹਾਨੂੰ ਧਿਆਨ ਜਿਹੜਾ ਮੰਡ ਹੈ ਇਹ ਮੰਡ ਹੀ ਤੁਹਾਨੂੰ ਦੱਸੂਗਾ ਕੀ ਚੀਜ਼ ਹੁੰਦਾ ਹੈ। ਕਹਿੰਦਾ ਮੰਡ ਹੀ ਤੁਹਾਡਾ ਖਾਤਮਾ ਕਰੂਗਾ। ਉਹ ਯਾਰ ਤੂੰ ਰਹਿਣ ਦੇ, ਅੱਗੇ ਤੇਰੇ ਨਾਲ ਦਾ ਸੀ ਇੱਕ ਅੰਮ੍ਰਿਤਸਰ, ਉਹ ਕਰਦਾ ਸੀ ਨਾ ਸਿੱਖਾਂ ਤੇ ਕਿੰਤੂ ਪਰੰਤੂ, ਤੇ ਹੁਣ ਉਹਦੀ ਪਛਾਣ ਵੀ ਨਹੀਂ ਕਿਸੇ ਨੂੰ ਹੈਗੀ, ਉੱਥੇ ਨਾਂ ਨਹੀਂ ਪਤਾ ਹੁੰਦਾ। ਯੋਧੇ ਬੜੇ ਪੈਦਾ ਹੋਏ ਆ, ਇਹ ਨਾ ਪਰਖਿਆ ਕਰੋ ਤੁਸੀਂ, ਫਿਰ ਤੁਸੀਂ ਘਰਾਂ 'ਚ ਬੈਠੇ ਬੈਣ ਪਾਉਣ ਜੋਗੇ ਹੋ ਜਾਂਦੇ ਹੋ ਤੇ ਫਿਰ ਸਿੱਖਾਂ ਨੂੰ ਕਹਿੰਦੇ ਵੀ ਸਾਡੇ ਤੇ ਜ਼ੁਲਮ ਕਰਦੇ ਆ। ਨਾ ਪਰਖਿਆ ਕਰੋ ਸਿੱਖਾਂ ਦੀ ਸਿੱਖੀ ਨੂੰ, ਨਾ ਪਰਖਿਆ ਕਰੋ ਇਹਨਾਂ ਦੀ ਅਣਖਾਂ ਨੂੰ। ਇਹ ਜਦੋਂ ਕੋਈ ਯੋਧਾ ਪੈਦਾ ਹੁੰਦਾ ਪਤਾ ਨਹੀਂ ਕੋਲ ਖੜਾ ਕਿਹਦੇ 'ਚ ਗੁਰੂ ਸਾਹਿਬ ਨੇ ਆਪਦੀ ਮਿਹਰ ਭਰਿਆ ਹੱਥ ਰੱਖ ਕੇ ਤੇ ਆਪਦੀ ਸੇਵਾ ਲੈ ਲੈਣੀ ਹੁੰਦੀ ਆ। ਇਹੀ ਚੰਦ ਬੋਲ ਜੋ ਆਪ ਜੀ ਦੇ ਨਾਲ ਮੈਂ ਸਾਂਝੇ ਕੀਤੇ ਹੈ। ਜੇ ਕੋਈ ਵਾਧਾ ਘਾਟਾ ਬੋਲ ਗਿਆ ਤਾਂ ਇਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।